ਤਨਵਾਦ ਕਿ ਤੁਸੀਂ ਅੱਜ ਪੂਰੇ ਦੇਸ਼ ਨੂੰ ਇਹ ਜਿਹੜੀ ਕਵਰਿੰਗ ਦਿਖਾਉਣੀ ਆ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਆ 13 ਫਰਵਰੀ ਤੋਂ ਜਿਹੜਾ ਵੱਖ-ਵੱਖ ਬਾਰਡਰਾਂ ਤੇ ਅੰਦੋਲਨ ਲੜਿਆ ਜਾ ਰਿਹਾ ਸੋ ਉਹਦੇ ਬਾਰੇ ਅੱਜ ਇਸ ਕੈਂਪ ਪੰਜਾਬ ਦੀਆਂ ਸਾਰੀਆਂ ਹੀ ਜਥੇਬੰਦੀਆਂ ਨੇ ਬੈਠ ਕੇ ਜਿਹੜੀ ਆ ਚਰਚਾ ਕੀਤੀ ਆ ਕਿਉਂਕਿ ਸਰਕਾਰ ਬਿਲਕੁਲ ਸੁੱਤੀ ਪਈ ਆ ਸਰਕਾਰ ਦੇ ਕੰਨ ਬੰਦ ਹੋਏ ਪਏ ਆ ਉਹਦੇ ਸੰਦਰਭ ਦੇ ਵਿੱਚੋਂ ਜੇਕਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਅੱਜ 23 ਦਿਨ ਹੋ ਗਏ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਤੇ ਸਰਕਾਰ ਫਿਰ ਵੀ ਜਿਹੜੀ ਆ ਕੋਈ ਮੀਟਿੰਗ ਨਹੀਂ ਬੁਲਾ ਰਹੀ ਜੇਕਰ ਕੇਐਮਐਮ ਦੇ ਸਾਥੀਆਂ ਦਾ ਤੜਾ ਜਿਹੜਾ ਆ 101 ਕਿਸਾਨ ਦਿੱਲੀ ਵੱਲ ਪੈਦਲ ਕੂਚ ਕਰਨ ਦੀ ਗੱਲ ਕਰਦੇ ਆ ਤੇ ਫਿਰ ਵੀ ਜਿਹੜਾ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ ਸੋ ਅੱਜ ਦੀ ਜਿਹੜੀ ਮੀਟਿੰਗ ਦੀ ਪ੍ਰਧਾਨਗੀ ਆ ਉਹ ਸਰਦਾਰ ਜੋਗਿੰਦਰ ਸਿੰਘ ਉਗਰਾਹਣ ਸਰਦਾਰ ਮਨਜੀਤ ਸਿੰਘ ਧਨੇਰ ਮੈਂ ਜੰਗਵੀਰ ਸਿੰਘ ਚੋਹਾਨ ਤੇ ਫਰਮਾਨ ਸਿੰਘ ਸੰਧੂ ਹੁਣਾਂ ਦੀ ਪ੍ਰਧਾਨਗੀ ਹੇਠ ਹੋਈ ਹੈ ਸੋ ਮੈਂ ਜੋਗਿੰਦਰ ਸਿੰਘ ਉਗਰਾਹਣ ਜੀ ਨੂੰ ਬੇਨਤੀ ਕਰਦਾ ਕਿ ਉਹ ਆਪ ਦੇ ਰੂਪ ਰੂ ਹੋਣ ਪਿਆਰੇ ਸਾਥਿਓ ਤੁਸੀਂ ਬਹੁਤ ਤਾਬਲੇ ਹੋ ਇਹ ਗੱਲ ਸੁਣਨ ਵਾਸਤੇ ਕਿ ਐਸਕੇ ਪੰਜਾਬ ਨੇ ਕੀ ਕੀ ਫੈਸਲੇ ਲੈਨੇ ਅੱਜ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦੇਵਾਂ ਐਸਕੇ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਬੈਠੀਆਂ ਨੇ ਆਲ ਇੰਡੀਆ ਐਸਕੇਮ ਦਾ ਪਾਰਟ ਹੈ ਅਸੀਂ ਜੋ ਵੀ ਕਰਦੇ ਆਂ ਸਾਨੂੰ ਉੱਥੋਂ ਸਹਿਯੋਗ ਮਿਲਦੀ ਹੈ ਐਸਕੇਮ ਆਲ ਇੰਡੀਆ ਦੀਆਂ ਜਿਹੜੀ ਕੋਆਰਡੀਨੇਸ਼ਨ ਕਮੇਟੀ ਹੈ ਉਹਦੀ ਲੈਂਡ ਸੇਡ ਨਾਲ ਹੀ ਅਸੀਂ ਫੈਸਲੇ ਕਰਦੇ ਜਿਹੜਾ ਇਹ ਚੱਲ ਰਿਹਾ ਅੰਦੋਲਨ ਹੈ ਦੋ ਮੋਰਚਿਆਂ ਦੇ ਇਹਦੇ ਸਾਢੀ ਐਸਕੇਐਮ ਵੀ ਕੋਆਰਡੀਨੇਸ਼ਨ ਕਮੇਟੀ ਦੇ ਵਿੱਚ ਹੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਇਹ ਪਾਸ ਹੋਇਆ ਹੋਇਆ ਵੀ ਇਸ ਮੋਰਚੇ ਵਿੱਚ ਸ਼ਾਮਲ ਨਹੀਂ ਹੋਇਆ ਜਾ ਸਕਦਾ ਇੱਕ ਦੂਜੇ ਜਿੰਨਾ ਇਸ ਸਰਕਾਰ ਨੇ ਇਸ ਮੋਰਚੇ ਦੇ ਜ਼ਬਰ ਕੀਤਾ ਇਹਨਾਂ ਨੂੰ ਦਿੱਲੀ ਦੇ ਜਾਣ ਦਿੱਤਾ ਇਹਨਾਂ ਤੇ ਅਥਰੂਗਾ ਦੇ ਘੋੜੇ ਸਿੱਟੇ ਨੇ ਤੇ ਪਾਣੀ ਦੇ ਬੁਸ਼ਾਰਾ ਮਾਰੀਆਂ ਨੇ ਤੇ ਇਹਨਾਂ ਨੂੰ ਬੰਦਿਆਂ ਨੂੰ ਜ਼ਖਮੀ ਕੀਤਾ ਇਹਦਾ ਅਸੀਂ ਸਖਤ ਵਿਰੋਧ ਕਰਦੇ ਆ ਤੇ ਦੂਜਾ ਜਿਹੜਾ ਜਗਜੀਤ ਸਿੰਘ ਡੱਲੇਆਣ ਨੇ ਮੰਨਮਤ ਰੱਖਿਆ ਉਹ 23ਵੇਂ ਗੰਢੀ ਪਹੁੰਚ ਗਿਆ ਉਹਦੀ ਹਾਲਤ ਬਹੁਤ ਗੰਭੀਰ ਹੈ ਤੇ ਦੋਵੇਂ ਸਰਕਾਰਾਂ ਇਹਨਾਂ ਗਿਆ ਜ਼ਿੰਮੇਵਾਰ ਨੇ ਉਹਨਾਂ ਨੂੰ ਅਸੀਂ ਦੋਨਾਂ ਨੂੰ ਦੋਸ਼ੀ ਸਮਝਦੇ ਆ ਇਸ ਸਬੰਧ ਦੇ ਵਿੱਚ ਤੀਜਾ ਜਿਹੜਾ ਇੱਕ ਨਵਾਂ ਡਰਾਫਟ ਕੱਢਿਆ ਕੇਂਦਰ ਨੇ ਰਾਜਾਂ ਨੂੰ ਮੁੜ ਕੇ ਸਾਡੇ ਖੇਤੀ ਕਾਨੂੰਨ ਮੁੜ ਕੇ ਸਾਡੇ ਤੇ ਠੋਸਣ ਦੀ ਖਾਤਰ ਜਿਹੜੇ ਵਾਪਸ ਲਏ ਸੀ 2021 ਚ ਇਹਨੂੰ ਲੋਕਾਂ ਸਾਹਮਣੇ ਲੈ ਕੇ ਜਾਣਾ ਤੇ ਸਰਕਾਰ ਤੇ ਦਾਅ ਪਾਉਣਾ ਕਿ ਇਹਨੂੰ ਰੱਦ ਕਰੋ ਇਹ ਇਹ ਸਾਡਾ ਪ੍ਰੋਗਰਾਮ ਤੇ ਤੀਜੀ ਜਿਹੜੀ ਪੰਜਾਬ ਸਰਕਾਰ ਤੇ ਦਮਣਾ ਨਵੀਂ ਖੇਤੀ ਨੀਤੀ ਜਿਹੜੀ ਉਹਨਾਂ ਨੇ ਲਿਆਂਦੀ ਆ ਉਹਨੂੰ ਲਾਗੂ ਕਰਨ ਤੇ ਤੇ ਦਬਾਅ ਪਾਉਣ ਦਾ ਸਾਡਾ ਇਹ ਪ੍ਰੋਗਰਾਮ ਅਸੀਂ 23 ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਵੱਡੇ ਇਕੱਠ ਕਰਕੇ ਇੱਕ ਦਿਨ ਦੇ ਪ੍ਰਦਰਸ਼ਨ ਕਰਾਂਗੇ। ਉਹ 23 ਦੀ ਤਿਆਰੀ ਵਾਸਤੇ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਇਧਰੋਂ ਹਦਾਇਤ ਕਰਦੇ ਹਾਂ ਕਿ 20 ਤਰੀਕ ਨੂੰ 21 21 ਤਰੀਕ ਨੂੰ ਉਹ ਸਾਰੇ ਜ਼ਿਲ੍ਹੇ ਇਹ ਮੀਟਿੰਗਾਂ ਕਰਨਾ ਆਪਣੇ ਪ੍ਰੋਗਰਾਮ ਦੀ ਤਿਆਰੀ ਕਰਦੀ ਕਰਦੇ। ਇੱਕ ਤਾਂ ਇਹ ਤੈਅ ਹੋਇਆ। ਦੂਜਾ ਜਿਹੜੀ ਚਿੱਠੀ ਆਈ ਹੈ ਅ ਕਰਤਿਮ ਕਿਸਾਨ ਮਜ਼ਦੂਰ ਫੋਰਮ ਵੱਲੋਂ ਬੰਦੇ ਹੀ ਵੱਲੋਂ ਐ ਸਕੈਮ ਦੇ ਨਾਂ ਤੇ ਚਿੱਠੀ ਹੈ ਉਹ ਤੁਸੀਂ ਵੀ ਪੜ੍ਹੀ ਹੈ ਤੁਹਾਨੂੰ ਵੀ ਦਿਖਾਈ ਹੈ ਅਸੀਂ। ਉਹਦੇ ਸਬੰਧ ਵਿੱਚ ਸਾਡੀ ਏਕਤਾ ਕਮਿਟੀ ਨੇ 24 ਤਰੀਕ ਉਹਨਾਂ ਨਾਲ ਮੀਟਿੰਗ ਦੀ ਰੱਖੀ ਹੈ ਪਟਿਆਲੇ 21 21 ਇੱਕ ਹੀ ਇੱਕ ਹੀ ਤਰੀਕਾ ਅਸੀਂ ਉਹ ਮੀਟਿੰਗ ਰੱਖੀ ਹੈ ਉਹਨਾਂ ਨਾਲ ਪਟਿਆਲੇ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਵੀ ਆਓ ਸਾਡੇ ਨਾਲ ਗੱਲਬਾਤ ਕਰੋ ਦੋਨੇ ਫਾਰਮਾਂ ਨੂੰ ਦੋਨੇ ਫਾਰਮਾਂ ਨੂੰ ਸੱਦਾ ਹੋਊਗਾ ਸਾਡੀ ਇੱਕਤਾ ਕਮੇਟੀ ਜਾਊਗੀ ਜਿਸ ਦੇ ਵਿੱਚ ਅਸੀਂ 6 ਮੈਂਬਰਾਂ ਰਾਜੇਵਾਲ ਸਾਹਿਬ ਰਮੇਂਦਰ ਪਟਿਆਲਾ ਦਰਸ਼ਨ ਡਾਕਟਰ ਦਰਸ਼ਨਪਾਲ ਤੇ ਮੈਂ ਜਗਿੰਦਰ ਗੁਗਰਾਹਾਂ ਸਾਥੀ ਜਤਵੀਰ ਜੀ ਤੇ ਹਨਨ ਮੋਲਾ ਜੀ ਅਸੀਂ 6 ਬੰਦੇ ਉਸ ਕਮੇਟੀ 'ਚ ਸ਼ਾਮਲ ਆ ਅੱਜ ਇਹੋ ਨਾਲ ਨਾ ਵਾਰਤਾ ਕਰਾਂ ਸੁਣਵਾ ਕੇ ਵੀ 24 ਦਸੰਬਰ ਨੂੰ ਇਹੀ ਜਥੇਬੰਦੀਆਂ ਜਿਹੜੀਆਂ ਪੰਜਾਬ ਵਾਲੇ ਜੈਸੇ ਬੰਦੇ ਅੱਜ ਇਕੱਠੇ ਹੋ ਜਾਂਦੇ ਐ ਇਸੇ ਹਾਲ 'ਚ ਇਕੱਠੀਆਂ ਹੋਣਗੀਆਂ ਤਾਂ ਕਿ ਅਗਲੇ ਹਾਲਾਤ ਨੂੰ ਦੇਖਦਿਆਂ ਹੋਇਆਂ ਇਹਨੇ ਈਸ਼ੂਆਂ ਤੇ ਜਿੰਨਾ ਤੇ ਅਸੀਂ ਤੇਜ ਦਾ ਪ੍ਰੋਗਰਾਮ ਕਰ ਰਹੇ ਹਾਂ ਪੰਜਾਬ ਦੇ ਵਿੱਚ ਕਿਸੇ ਇੱਕ ਥਾਂ ਤੇ ਵੱਡਾ ਇਕੱਠ ਕਰਨ ਦਾ ਤੇ ਵੱਡਾ ਇਕੱਠ ਕਰਕੇ ਦੋਨੇ ਸਰਕਾਰਾਂ ਨੂੰ ਨਿਸ਼ਾਨਾ ਬਣਾ ਕੇ ਮੋਰਚੇ ਵਿੱਚ ਚਲਦੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਦਿੱਲੀ ਵਾਲੇ ਮੋਰਚੇ ਨਾਲ ਸੰਬੰਧਤ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਦਾਅਬ ਤੇ ਜ਼ੋਰ ਦਿੱਤਾ ਜਾਊਗਾ ਇਹ ਸਾਨੂੰ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਲਗਭਗੇ ਫੈਸਲੇ ਕੀਤੇ ਨੇ ਜੇ ਕੋਈ ਫੈਸਲਾ ਰਹਿ ਗਿਆ ਤਾਂ ਦੂਜਾ ਸਾਥੀ ਬੋਲ ਸਕਦਾ ਉਹਦੇ ਤੇ ਮਨਜੀਤ ਸਿੰਘ ਤਨੇ ਮਨਜੀਤ ਸਿੰਘ ਤੇਰੇ ਤੇ ਬਾਕੀ ਬੋਲਣ ਨੂੰ ਤੁਸੀਂ ਸਭ ਕਾਰਜਗ ਪ੍ਰੈਸ ਵਾਲੇ ਸਾਥੀ ਜੋ ਅਗਰਾਹਾ ਜੀ ਨੇ तकरीबन ਸਾਰੀ ਗੱਲ ਤੁਹਾਡੇ ਸਾਹਮਣੇ ਰੱਖਤੀ ਜੋ ਅਸੀਂ ਅੱਜ ਡਿਸਕਸ਼ਨ ਕੀਤਾ ਹੈ ਅਸੀਂ ਇਹ ਮਹਿਸੂਸ ਕੀਤਾ ਹੈ ਪਈ ਸਰਕਾਰਾਂ ਪੰਜਾਬ ਤੇ ਸੈਂਟਰ ਦੀਆਂ ਬੜੀਆਂ ਢੀਠ ਬੜੀਆਂ ਹੋਈਆਂ ਐ ਇੱਕ ਪਾਸੇ ਬੰਦੇ ਦੀ ਜ਼ਿੰਦਗੀ ਜਾ ਰਹੀ ਆ ਤੇ ਸਰਕਾਰਾਂ ਮੂਕ ਦਰਸ਼ ਬਣ ਕੇ ਦੇਖ ਰਹੀਆਂ ਨੇ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਦੀ ਮੀਟਿੰਗ ਦਾ ਸਰੇਹਾ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਸੈਂਟਰ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ ਤਾਂ ਕਿ ਸਾਡੇ ਕਿਸਾਨਾਂ ਕੋ ਦੀ ਜਾਨ ਬਚਾਈ ਜਾ ਸਕੇ ਸਾਡੇ ਕਿਸਾਨਾਂ ਕੋ ਬੜਾ ਮਹਿੰਗਾ ਇਸ ਕਰਕੇ ਅਸੀਂ ਜਿਹੜਾ 23 ਤਰੀਕ ਦਾ ਭਾਰਤ ਪੱਤਰ ਦਾ ਫੈਸਲਾ ਭਾਰਤ ਦੇ ਸਾਰੇ ਦੇਸ਼ਤ ਦੇ ਹੈਡਕੁਆਟਰਾਂ ਤੇ ਜਿੱਥੇ ਭਾਰਨੇ ਮੁਜਾਰੇ ਹੋਣੇ ਨੇ ਅੱਜ ਇਸ ਫੋਰਮ ਨੇ ਬੜੀ ਤੰਦੇਹੀ ਨਾਲ ਉਸ ਪ੍ਰੋਗਰਾਮ ਨੂੰ ਲਾਗੂ ਕਰਨ ਵਾਸਤੇ 23 ਤਰੀਕ ਨੂੰ 21 ਦੀਆਂ ਮੀਟਿੰਗਾਂ ਰੱਖੀਆਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਿਰ ਜੋੜ ਕੇ ਮੀਟਿੰਗ ਕਰਦੀਆਂ ਖਾਸ ਗੱਲ ਇਹਦੇ ਤੇ ਇਹ ਹੋਊਗੀ ਵੀ ਸਾਥੀ ਜਗਿੰਦਰ ਸਿੰਘ ਅਗਰਾਹਾ ਦੀ ਜਥੇਬੰਦੀ ਹਰੇਕ ਜ਼ਿਲ੍ਹੇ ਦੇ ਵਿੱਚ ਸਾਡੇ ਵਿੱਚ ਸ਼ਾਮਲ ਹੈ ਤੇ ਮੀਟਿੰਗਾਂ ਵੀ ਸਾਂਝੀਆਂ ਕਰਾਂਗੇ ਤੇ ਪਹਿਲਾ 23 ਦਾ ਪ੍ਰੋਗਰਾਮ ਉਹ ਵੀ ਸਾਂਝਾ ਕਰਾਂਗੇ ਉਸ ਤੋਂ ਬਾਅਦ 24 ਤਰੀਕ ਨੂੰ ਜਿਹੜੀ ਇਹਨਾਂ ਨੇ ਦੱਸੀ ਆ ਵੀ ਐਸੀ ਜਗ੍ਹਾ ਤੇ ਮੀਟਿੰਗ ਹੋਊਗੀ ਅਸੀਂ ਉਦੋਂ ਤੱਕ ਪੰਜਾਬ ਸਰਕਾਰ ਦਾ ਜਿਹੜਾ ਪੰਜਾਬ ਸਰਕਾਰ ਨੇ ਕੱਲ ਨੂੰ ਮੀਟਿੰਗ ਸੱਦੀ ਐ ਅਸੀਂ ਉਹਦੇ 'ਚ ਕਹਾਂਗੇ ਬਈ ਇਹ ਜਿਹੜੀ ਸੈਂਟਰ ਵੱਲੋਂ ਨੀਤੀ ਆਈ ਐ ਕਾਲੇ ਕਾਨੂੰਨ ਲਾਗੂ ਕਰਨ ਦੀ ਢੇਡੇ ਢੰਗ ਨਾਲ ਉਹਨਾਂ ਨੂੰ ਰੱਦ ਕਰੇ ਤੇ ਜਿਹੜੀ ਪੰਜਾਬ ਸਰਕਾਰ ਨੇ ਖੇਤੀ ਨੀਤੀ ਬਣਾਈ ਜਾਓ ਸਾਡੇ ਨਾਲ ਸਾਂਝੀ ਕਰਕੇ ਉਹ ਕਿਵੇਂ ਲਾਗੂ ਕਰਦੀਆਂ ਉਹ ਲਾਗੂ ਕੀਤੀ ਜਾਵੇ ਅਗਰ ਜੇ ਪੰਜਾਬ ਸਰਕਾਰ ਇਹ ਨਹੀਂ ਕਰਦੀ ਤਾਂ ਅਸੀਂ 10-15 ਦਿਨਾਂ ਦੇ ਵਿੱਚ ਜਿਹੜਾ ਆ ਪ੍ਰੋਗਰਾਮ ਰੱਖਣਾ ਪੰਜਾਬ ਸਰਕਾਰ ਨੂੰ ਵੀ ਚੜੇ ਜਵਾਵਾਂਗੇ ਤੇ ਸੈਂਟਰ ਸਰਕਾਰ ਨੂੰ ਵੀ ਚਣੇ ਚਵਾਵਾਂਗੇ ਇੱਕ ਗੱਲ ਦੱਸ ਦਈਏ ਸਮੇਂ ਦੀਆਂ ਸਰਕਾਰਾਂ ਨੂੰ ਬਈ ਜਵੀ ਬਾਣ ਲਾ ਕੇ ਤਵੀ ਰੋਸ ਜਾਗੇ ਪੰਜਾਬੀ ਅੱਜ ਉਸ ਰਾਹ ਤੇ ਆ ਗਏ ਸਾਨੂੰ ਇਹ ਲੱਗਦਾ ਵੀ ਜਿਵੇਂ ਅਸੀਂ ਪਹਿਲਾਂ ਦਿੱਲੀ ਵੱਲ ਨੂੰ ਸੰਗਰਾਮ ਕਰਨ ਗਏ ਸੀ ਤਾਂ ਉਸ ਤੋਂ ਪਹਿਲਾਂ ਅਸੀਂ ਤਿਆਰੀ ਕੀਤੀ ਸੀ ਪੰਜਾਬ ਦੇ ਵਿੱਚ ਅੱਜ ਫੇਰ ਸਾਡੀ ਅਨਸਰ ਦੀ ਲੋੜ ਹੈ ਅਸੀਂ ਪਿੰਡ-ਪਿੰਡ ਜਾ ਕੇ ਘਰ-ਘਰ ਜਾ ਕੇ ਸਰਕਾਰ ਦੀਆਂ ਇਹ ਨੀਤੀਆਂ ਬਾਰੇ ਸਮਝਾਵਾਂਗੇ ਲੋਕਾਂ ਨੂੰ ਤਿਆਰ ਕਰਾਂਗੇ ਤੇ ਵੱਡੇ ਕਾਫਲੇ ਜੋੜ ਕੇ ਸੰਘਰਸ਼ਾਂ ਦੇ ਵਿੱਚ ਸਾਰ ਜੋੜਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਦੋਨਾਂ ਸਰਕਾਰਾਂ ਨੂੰ ਮਜਬੂਰ ਕਰਾਂਗੇ ਵੀ ਉਹ ਬਾਡਰਾਂ ਤੇ ਲੜਦੇ ਜਿਹੜੇ ਜਿਨ੍ਹਾਂ ਨੂੰ ਤੀਜੇ ਦਿਨ ਤੁਸੀਂ ਬਰੂਦ ਦੀਆਂ ਗੋਲੀਆਂ ਅਥਰੂ ਗੈਸ ਦੇ ਗੋਲੇ ਸੱਟ ਕੇ ਜ਼ਖਮੀ ਕਰ ਰਹੇ ਹੋ ਉਹ ਸਾਡੇ ਐ ਬੇਸ਼ੱਕ ਅਸੀਂ ਉੱਥੇ ਜਾ ਕੇ ਉਹਦੇ ਵਿੱਚ ਸ਼ਮੂਲੀਅਤ ਨਹੀਂ ਕਰਦੇ ਪਰ ਅਸੀਂ ਉਹਨਾਂ ਦੀ ਖਾਤਰ ਲੜ ਰਹੇ ਆਂ ਲੜਾਈ ਦਾ ਢੰਗ ਹਰੇਕ ਦਾ ਵੱਖਰਾ ਵੱਖਰਾ ਹੈ ਕਈ ਜਥੇਬੰਦੀਆਂ ਗਈਆਂ ਵੀ ਨੇ ਅਜਾਤ ਤੌਰ ਤੇ ਸਾਡੀਆਂ ਜਥੇਬੰਦੀਆਂ ਦੀ ਸਪੋਰਟ ਵੀ ਕਰ ਰਹੀਆਂ ਪਰ ਭਾਰਤੀ ਕਿਸਾਨ ਜੂ ਨਹੀਂ ਦਿੱਤਾ ਅ ਡਕਾਉਂਦਾ ਵੀ ਗਈ ਹੈ ਹੋਰ ਵੀ ਸਾਥੀ ਗਏ ਨੇ ਇਸ ਕਰਕੇ ਜਿਹੜਾ ਇਸ ਸਕੀਮ ਦਾ ਸੱਤਾ ਉਹ ਸਾਡਾ ਇਹ ਹੈ ਵੀ ਅਸੀਂ ਪੂਰਾ ਜੋਰ ਲਾ ਕੇ ਉਹਨਾਂ ਸਾਥੀਆਂ ਦੀ ਜਾਨ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੀਆਂ ਮੰਗਾਂ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਸ਼ਾਮ ਨੂੰ 7 ਵਜੇ ਗਵਰਨਰ ਸਾਹਿਬ ਦੇ ਨਾਲ ਮੀਟਿੰਗ ਰੱਖੀ ਗਈ ਹੈ ਔਰ ਉੱਥੇ ਸਾਰੀਆਂ ਕਰਨ ਲੱਗੇ ਵੀ ਟਰੈਕਟਰ ਉਹ ਕਰਤਾ ਸੀ। ਕੋਈ ਨਾ ਕਰ। ਉੱਥੇ ਇਸ ਕੈਂਪ ਦੀਆਂ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਅੱਜ ਜਾਣਗੀਆਂ ਉਹਨਾਂ ਨਾਲ ਮੁਲਾਕਾਤ ਕਰਨ ਗਈਆਂ ਕਿ ਉਸੇ ਵਿਸ਼ੇ ਤੇ ਜਿਹੜੇ ਵਿਸ਼ੇ ਤੇ ਅੰਦੋਲਨ ਚੱਲ ਰਿਹਾ ਜਿਹਦੇ ਵਿਸ਼ੇ ਤੇ ਅੱਜ ਮੀਟਿੰਗ ਹੋਈ ਹੈ। ਸੋ ਦੂਜਾ ਆਪ ਲੋਕਾਂ ਦੇ ਵਿੱਚ ਕਈ ਵਾਰੀ ਇਹ ਭਰਮ ਭੁਲੇਖਾ ਹੁੰਦਾ ਹੈ ਕਿ ਇਹ ਜਥੇਬੰਦੀਆਂ ਘਰਾਂ ਦੇ ਵਿੱਚ ਬੈਠੀਆਂ ਐ ਅੰਦੋਲਨ ਨਹੀਂ ਲੜ ਰਹੀਆਂ। ਆ ਤੁਹਾਨੂੰ ਯਾਦ ਹੋਣਾ ਜਦੋਂ 220 ਦਾ ਵੀ ਅੰਦੋਲਨ ਹੋਇਆ ਸੀ ਉਸ ਵੇਲੇ ਪੂਰੇ ਭਾਰਤ ਦੇ ਵਿੱਚ ਇਹ ਅੰਦੋਲਨ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਫੈਲਿਆ ਸੀ। ਉਹ ਤਾ ਫੈਲਿਆ ਸੀ ਕਿ ਉਹਦੇ ਮਗਰ ਪੰਜਾਬ ਜਾਂ ਆਮ ਸਟੇਟਾਂ ਦੇ ਵਿੱਚ ਮੋਲਾਂ ਦੇ ਉੱਪਰ ਟੋਲ ਪਲਾਜ਼ਿਆਂ ਦੇ ਉੱਪਰ ਸੜਕਾਂ ਤੇ ਜਾਮ ਰੇਲ ਆਵਾਜਾਈ ਬੰਦ ਸਾਰਾ ਕੁਝ ਮਾਹੌਲ ਬਣਾਉਣਾ ਪੈਂਦਾ ਹੈ ਬੇਸ਼ੱਕ ਉਹ ਸਾਥੀ ਬਾਰਡਰਾਂ ਤੇ ਲੜ ਰਹੇ ਆ ਜਿਹੜਾ ਐਸਕੇਐਮ ਦਾ ਵੱਡਾ ਧੜਾ ਆ ਪੂਰੇ ਭਾਰਤ ਦਾ ਜਿਸ ਤਰ੍ਹਾਂ ਧਨੇਰ ਸਾਹਿਬ ਨੇ ਦੱਸਿਆ ਕਿ 23 ਤਰੀਕ ਨੂੰ ਵੱਡਾ ਪ੍ਰੋਗਰਾਮ ਪੂਰੇ ਦੇਸ਼ ਦੇ ਵਿੱਚ ਜਿਹੜਾ ਕੀਤਾ ਜਾਊਗਾ ਜ਼ਿਲ੍ਹਾ ਹੈੱਡਕੁਆਟਰਾਂ ਦਾ ਉਸ ਤੋਂ ਬਾਅਦ ਜਿਹੜੀ ਇੱਥੇ ਚੰਡੀਗੜ੍ਹ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ 24 ਤਰੀਕ ਨੂੰ ਉਹਦੇ ਵਿੱਚ ਸਮੇਂ ਦੇ ਹਾਲਾਤਾਂ ਨੂੰ ਦੇਖ ਕੇ ਵੱਡਾ ਐਕਸ਼ਨ ਪ੍ਰੋਗਰਾਮ ਦਵਾਂਗੇ ਤਾਂ ਜੋ ਜਿਹੜੇ ਲੜਨ ਵਾਲੇ ਸਾਡੇ ਸਾਥੀ ਆ ਉਹਨਾਂ ਦੀ ਤਾਕਤ ਹੋਰ ਵੱਧ ਸਕੇ ਸੋ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਇਹ ਜਿਹੜੇ ਖੇਤੀ ਕਾਨੂੰਨ ਦੁਬਾਰਾ ਲਾਗੂ ਹੋਣ ਐਮਐਸਪੀ ਦੀ ਵੱਡੀ ਲੜਾਈ ਤੇ ਹੈ ਹੀ ਹੈ ਪਰ ਇੱਕ ਵੱਡੀ ਸੋਚਣ ਵਾਲੀ ਗੱਲ ਹੈ ਕਿ ਜਿਹੜਾ ਦੁਬਾਰਾ ਤੋਂ ਕਾਨੂੰਨ ਲਿਆ ਕੇ ਸਟੇਟਾਂ ਨੂੰ ਦਿੱਤੇ ਗਏ ਆ ਕਿ ਇਹਨਾਂ ਤੇ ਗੌਰ ਕੀਤਾ ਜਾਵੇ ਪਰ ਜਿਹੜੀ ਪੰਜਾਬ ਸਰਕਾਰ ਆ ਸਾਨੂੰ ਉੱਤੇ ਵੀ ਕਿਤੇ ਨਾ ਕਿਤੇ ਅਸ਼ੰਕਾ ਆ ਕਿ ਜਿਹੜੇ ਪੰਜਾਬ ਸਰਕਾਰ ਦੇ ਹਵਾਲੇ ਇਹ ਕਾਨੂੰਨ ਦਿੱਤੇ ਆ ਉਹਨਾਂ ਨੂੰ ਵੀ ਕਿਸਾਨਾਂ ਦੇ ਪੱਖ ਦੇ ਵਿੱਚ ਖੜੇ ਹੋਣਾ ਚਾਹੀਦਾ ਆ ਜਿਹੜੀ ਖੇਤੀ ਨੀਤੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਸਾਹਮਣੇ ਲੈ ਕੇ ਆਏ ਸੀ ਉਹਦੇ ਵਿੱਚ ਥੋੜੀ-ਬਹੁਤੀ ਸੋਧ ਕਰਕੇ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਕੇ ਉਹਨੂੰ ਲਾਗੂ ਕਰਨ ਆਲਰੇਡੀ ਪੰਜਾਬ ਤੇ ਹਰਿਆਣਾ ਦੇ ਵਿੱਚ ਜਿਹੜੀਆਂ ਸਰਕਾਰੀ ਮੰਡੀਆਂ ਉਹ ਹੈ ਹੀ ਨੇ ਪਰ ਦੂਜੀਆਂ ਸਟੇਟਾਂ ਦਾ ਢਾਂਚਾ ਹਲੇ ਵਿਗੜਿਆ ਹੋਇਆ ਆ ਐਮਐਸਪੀ ਦੀ ਲੜਾਈ ਤੇ ਵੱਡੀ ਹੈ ਹੀ ਪਰ ਜੇਕਰ ਇਹ ਦੂਜੀ ਹੁਣ ਕਾਨੂੰਨਾਂ ਦੀ ਲੜਾਈ ਵੀ ਸਾਡੇ ਉੱਪਰ ਦੁਬਾਰਾ ਅਟੇਡੇ ਤਰੀਕੇ ਦੇ ਨਾਲ ਪਾ ਦਿੱਤੀ ਉਹਦੇ ਬਾਰੇ ਵੀ ਜਿਹੜਾ ਸਾਨੂੰ ਸਾਰਿਆਂ ਨੂੰ ਆ ਸੋਚ ਵਿਚਾਰ ਕਰਨ ਦੀ ਲੋੜ ਆ ਸੋ ਮੈਂ ਅਗਰਾਹਾ ਸਾਹਿਬ ਨੂੰ ਬੇਨਤੀ ਕਰਦਾ ਕਿ ਜੋ ਕੁਝ ਰਹਿ ਗਿਆ ਹੋਵੇ ਤਾਂ ਹਾਂਜੀ ਬਸ ਸਾਥੀਓ ਸਾਡੇ ਕੋਲੋਂ ਗੱਲ ਆ ਗਈ ਜੇ ਕਿਸੇ ਦਾ ਕੋਈ ਸਵਾਲ ਹ ਤੱਕ ਕੋਈ ਕੋਈ ਗੱਲ ਆ ਥੋੜੀ ਜੀ ਵੀ ਇਹ ਸਪੱਸ਼ਟ ਕਰ ਦਈਏ ਅੱਜ ਦੀ ਜਿਹੜੀ ਮੀਟਿੰਗ ਆ ਜਿਹੜਾ ਸੈਂਟਰ ਨੇ ਖੜਾ ਭੇਜਿਆ ਪੰਜਾਬ ਸਰਕਾਰ ਨੂੰ ਉਹਨੂੰ ਪੂਰੀ ਤਰ੍ਹਾਂ ਰੱਦ ਕੀਤਾ ਤੇ ਪੰਜਾਬ ਸਰਕਾਰ ਤੋਂ ਅਸੀਂ ਕਹਿ ਰਹੇ ਆ ਪੰਜਾਬ ਸਰਕਾਰ ਵੀ ਉਹਨੂੰ ਰੱਦ ਕਰੇ ਨਹੀਂ ਫਿਰ ਸੰਘਰਸ਼ ਦੇ ਵਿੱਚ ਮਤਲਬ ਤੁਹਾਨੂੰ ਪਤਾ ਹੀ ਆ ਪੱਤਰਕਾਰਾਂ ਨੂੰ ਉਹ ਪੈਂਦੀ ਹੋਣੀਆਂ ਉਹ ਰੋਕਣ ਜੇ ਤੇ ਅਸੀਂ ਰੋਕ ਕਰਾਂ ਠੀਕ ਆ ਸਾਥੀਓ ਕਿਸੇ ਦਾ ਕੋਈ ਸਵਾਲ ਆ ਤਾਂ ਕਰ ਸਵਾਲ ਇਹ ਹੈ ਕਿ ਸਰਕਾਰ ਨੇ ਤਾਂ ਮੀਟਿੰਗ ਨਹੀਂ ਕੀਤੀ ਪਰ ਤੁਹਾਨੂੰ ਮੀਟਿੰਗ ਕਰਨ ਤੇ 10 ਮਹੀਨੇ ਕਿਉਂ ਲੱਗੇ ਸਰਕਾਰ ਨੇ ਤਾਂ ਫਰਵਰੀ ਤੱਕ ਚਲੋ ਮੀਟਿੰਗਾਂ ਕੀਤੀਆਂ ਉਸ ਤੋਂ ਬਾਅਦ ਸਰਕਾਰ ਦੀ ਬੰਦ ਚੱਲੀ ਆ ਰਹੀ ਹੈ ਪਰ ਤੁਹਾਨੂੰ ਆਪਸ ਵਿੱਚ ਮੀਟਿੰਗ ਕਰਨ ਤੇ 10 ਮਹੀਨੇ ਕਿਉਂ ਲੱਗੇ ਇਹ ਇਹ ਤੁਹਾਨੂੰ ਕਿਹਨੇ ਕਹਤਾ ਵੀ ਅਸੀਂ 10 ਮਹੀਨੇ ਬਾਅਦ ਮੀਟਿੰਗ ਕਰੀਏ ਸਾਥੀ 26 ਨਵੰਬਰ ਨੂੰ ਆਲ ਇੰਡੀਆ ਐਸਕੀਮ ਦਾ ਪ੍ਰੋਗਰਾਮ 26 ਨਵੰਬਰ ਨੂੰ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਆਇਆ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈੱਡਕੁਆਟਰਾਂ ਦੇ ਵੱਡੇ ਇਕੱਠ ਹੋਏ ਨੇ 26 ਨਵੰਬਰ ਵਾਲੇ ਦੇ ਨਾ ਉਦੋਂ ਪਹਿਲਾਂ SKM ਲਗਾਤਾਰ SKM ਦੇ 2021 ਨੂੰ ਜਦੋਂ 11 ਦਸੰਬਰ ਨੂੰ ਮੋਰਚਾ ਖਤਮ ਹੋਇਆ ਉਦੋਂ ਤੋਂ ਲੈ ਕੇ ਡੇ ਟੂ ਡੇਟ ਦੇ ਪ੍ਰੋਗਰਾਮ ਗਿਣਨੇ ਨੇ ਮੈਨੂੰ ਲੱਗਦਾ ਵੀ ਤਿੰਨ ਦਰਜਣ ਪ੍ਰੋਗਰਾਮ ਆ ਗਏ SKM ਦੇ ਉਹ ਗੁਰਾਹਾਂ ਸਾਹਿਬ ਮੈਂ ਗੱਲ ਕਰਦੇ ਸ਼ੰਭੂ ਮੋਰਚੇ ਦੀਆਂ ਜਿੱਥੇ ਨਾਲ ਉਹ ਚਿੱਠੀਆਂ ਚਿੱਠੀਆਂ ਦਾ ਪਤਾ ਦੇਖੀ ਦੀ ਪਾਇ ਇੱਕ ਤਾਂ ਸਰਕਾਰ ਨੂੰ ਤਾਂ ਲੱਗੇ ਲੱਗਾ ਸਾਥੀਓ ਮੈਂ ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ ਬਾਰ ਬਾਰ ਇਹ ਆਉਂਦੀ ਹੈ ਗੱਲ ਵੀ ਤੁਸੀਂ ਉੱਥੇ ਕਿਉਂ ਨਹੀਂ ਗਏ ਇੱਕ ਤਾਂ ਉਹਨਾਂ ਨੇ ਜਾਣ ਤੋਂ ਪਹਿਲਾਂ ਜਿਹੜਾ ਤਰੀਕਾ ਬਣਾਇਆ ਹੈ ਸਾਡੇ ਨਾਲ ਗੱਲ ਕਰਨ ਦਾ ਸਾਡੇ ਕੋਲੇ ਵੀ ਗੱਲ ਕਰਨ ਉਹ ਆਏ ਕਿ ਆਪਾਂ ਨੂੰ ਦਿੱਲੀ ਜਾਣਾ ਚਾਹੀਦਾ ਹੁਣ ਉਹਨਾਂ ਦਾ ਜਦੋਂ ਉਹ ਆਉਂਦੇ ਨੇ ਉਦੋਂ ਉਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਵੀ ਫਲਾਣੀ ਤਰੀਕ ਨੂੰ ਅਸੀਂ ਦਿੱਲੀ ਮਾਰਚ ਕਰਾਂਗੇ ਤੁਸੀਂ মিডিਆ ਨਾਲ ਜੁੜੇ ਹੋ। ਇਹ ਤਰੀਕਾ ਕਰ ਨਹੀਂ ਹੁੰਦਾ ਜਥੇਬੰਦੀਆਂ ਦਾ ਸਾਂਝੇ ਪ੍ਰੋਗਰਾਮ ਕਰਨ ਦਾ। ਕਿ ਮੈਂ ਤੈਅ ਕਰਕੇ 20ਆਂ ਛੱਤੀਆਂ ਨੂੰ ਕਹਾ ਤੁਸੀਂ ਮੇਰੇ ਨਾਲ ਆਜੋ। ਇਹ ਕੋਈ ਤਰੀਕਾ ਨਹੀਂ। ਇਹ ਪਹਿਲਾ ਤਰੀਕਾ ਅਪਣਾਇਆ ਸੀ ਅਸੀਂ ਪਹਿਲਾ ਅੰਦolan ਲੜ ਕੇ ਹਟਿਆ। ਜਦੋਂ ਕਾਨੂੰਨ ਕਾਲੇ ਕਾਨੂੰਨਾਂ ਤੇ ਅਸੀਂ ਅੰਦolan ਲੜਿਆ ਸੀ ਪਹਿਲਾਂ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਸਾਂਝੀ ਮੀਟਿੰਗ ਕੀਤੀ। ਵੀ ਪਹਿਲਾਂ ਇਹਨੂੰ ਸਮਝਦੇ ਕਿਉਂ ਭਾਈ। ਫਿਰ ਸਾਰਿਆਂ ਨੇ ਕਿਹਾ ਵੀ ਗਲਤ ਨੇ ਇਹ ਤਾਂ ਵਿਰੋਧ ਕਰਨਾ ਚਾਹੀਦਾ ਹੈ। ਜਦੋਂ ਸਾਡਾ ਵਿਰੋਧ ਹੋਣ ਦਾ ਹੋ ਗਿਆ ਵੀ ਕਰਨਾ ਚਾਹੀਦਾ। ਫਿਰ ਆਪਾਂ ਇਹਨੂੰ ਐਂ ਕਿਹਾ ਵੀ ਇਹਦੇ ਵਿੱਚ ਵੱਖ-ਵੱਖ ਵਿਚਾਰਾਂ ਦੇ ਬੰਦੇ ਆ ਮਿਨੀਮਮ ਪ੍ਰੋਗਰਾਮ ਤੇ ਆਪਣੀ ਏਕਤਾ ਹੈ ਤੇ ਇਹਨੂੰ ਆਪਾਂ ਜਿਹੜੀਆਂ ਜੱਥੇ ਬੰਦਿਆ ਪੰਜਾਬ ਦੇ ਆ ਰਹਿ ਕੇ ਇਹਨਾਂ ਨਾਲ ਗੱਲ ਕਰੋ ਤੇ ਹਿੰਦੂਸਤਾਨ ਦੇ ਜੱਥੇ ਬੰਦਿਆ ਨਾਲ ਗੱਲ ਕਰੋ ਫਿਰ ਇਹ ਸੰਯੁਕਤ ਮੋਰਚਾ ਆਲ ਇੰਡੀਆ ਦੇ ਵਿੱਚ ਦਿੱਲੀ ਦੇ ਵਿੱਚ ਮੀਟਿੰਗ ਹੋਈ ਫਿਰ ਪ੍ਰੋਗਰਾਮ ਪਾਸ ਹੋਇਆ ਤੇ ਉਹ ਇੰਪਲੀਮੈਂਟ ਹੋਇਆ ਤੇ ਉਹਦਾ ਸਮਰਥਨ ਸਾਰੀ ਦੁਨੀਆ ਨੇ ਦਿੱਤਾ ਤੇ ਉਹ ਘੋਲ ਦਾ ਇੱਕ ਰੂਪ ਸੀ ਜਿਹੜਾ ਆਧਾਰਨ ਬਣਿਆ ਦੁਨੀਆ 'ਚ ਇਹ ਥੋੜਾ ਵੀ ਦੋ ਜੱਥੇ ਬੰਦਿਆ ਨੇ ਕੋਈ ਮਰਜ਼ੀ ਨਾਲ ਪ੍ਰੋਗਰਾਮ ਲੀਕ ਲਿਆ ਤੇ ਉਹ ਪ੍ਰੋਗਰਾਮ ਲੀਕ ਕੇ ਦੂਜੀਆਂ ਜਥੇਬੰਦੀਆਂ ਨੂੰ ਕਹਿਣ ਵੀ ਤੁਸੀਂ ਕਿਉਂ ਨਹੀਂ ਆਉਂਦੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਗੱਲ ਤੁਸੀਂ ਕਰਨੋ ਕਿ ਦੋ ਜਥੇਬੰਦੀਆਂ ਦਾ ਪ੍ਰੋਗਰਾਮ ਹੈ ਇਹਦੀ ਹੀ ਗੱਲ ਕੇਂਦਰ ਸਰਕਾਰ ਨੂੰ ਲੱਗ ਰਹੀ ਹੈ ਕਿ ਦੋ ਜਥੇਬੰਦੀਆਂ ਦਾ ਪ੍ਰੋਗਰਾਮ ਹੈ ਦੇਖੋ ਸਾਥੀ ਸਾਨੂੰ ਨਹੀਂ ਪਤਾ ਦੋ ਫਾਰਮਾਂ ਦਾ ਕਹਿ ਰਹੇ ਆ ਮੈਂ ਤੁਹਾਨੂੰ ਤੁਸੀਂ ਦੋ ਜਥੇਬੰਦੀਆਂ ਨਹੀਂ ਜੀ ਉਹ ਦੋ ਕੈਮਰੇ ਬੰਦ ਨਹੀਂ ਸਰ ਤਾਂ ਜੇ ਚਲੋ ਆ ਗਿਆ ਹੁਣਾਂ ਮੈਂ ਕਹਿੰਦਾ ਵੀ ਦੋ ਫਾਰਮਾਂ ਦਾ ਮੀਟਿੰਗ ਹੈ ਉਹ ਇੱਕ ਕਿਸਾਨ ਮਜ਼ਦੂਰ ਫਾਰਮ ਬਣਿਆ ਹੋਇਆ ਹੈ ਜਿਹੜਾ ਪਹਿਲਾ ਨਹੀਂ ਸੀ ਪਹਿਲਾ ਸੰਯੁਕਤ ਮੋਰਚਾ ਇੱਕ ਸੀ ਸਵਾਲ ਤਾਂ ਫਿਰ ਇਹ ਆ ਵੀ ਤਿੰਨ ਕਿਨੇ ਬਣਾ ਲਏ ਤੁਸੀਂ ਇਹ ਵੀ ਸਵਾਲ ਕਰੋਗੇ ਉਹ ਤਿੰਨ ਜਿਹੜੇ ਮੋਰਚੇ ਜਿਹੜੇ ਬਣੇ ਆ 1 26 ਜਨਵਰੀ ਨੂੰ ਸੰਯੁਕਤ ਮੋਰਚੇ ਦੇ ਫੈਸਲੇ ਨੂੰ ਤੋੜ ਕੇ ਜਿਹੜੀਆਂ ਧਿਰਾਂ ਲਾਲ ਕਿਲੇ ਤੇ ਗਈਆਂ ਸੀ ਉਹ ਤਾਂ ਸਾਡੇ ਸ਼ਾਮਲ ਨਹੀਂ ਸੀ ਭਾਈ ਹੁਣ ਇੱਕ ਤਾਂ ਉਹ ਧਿਰਾਂ ਨੇ ਦੂਜਾ ਸਾਥੀ ਉਹ ਹੈ ਜਿਹੜੀਆਂ ਸਾਡੀਆਂ ਚੋਣਾ ਚੱਲੇ ਗਈਆਂ ਜੱਥੇਬੰਦੀਆਂ ਸੀ ਜਦੋਂ ਉਹਨਾਂ ਨੇ ਗਲਤੀ ਮੰਨ ਕੇ ਵਾਪਸ ਮੁੜੀਆਂ ਤਾਂ ਸਾਥੀ ਦਾ ਇਤਰਾਜ਼ ਸੀਗਾ ਵੀ ਜਿਹੜੀਆਂ ਜੱਥੇਬੰਦੀਆਂ ਪੰਜਾਬ ਦੀਆਂ ਅਤਨਜੋਕਤ ਮੋਰਚੇ ਦੇ ਦਿੱਲੀ ਵਾਲੀ ਮੋਰਚੇ ਦੇ ਵਿੱਚ ਆਈਆਂ ਨਹੀਂ ਸੀ ਬਾਹਰ ਸੀ ਉਹਨਾਂ ਨੂੰ ਨਾਲ ਲਓ ਤੇ ਜਿਹੜੀਆਂ ਇਹ ਜਥੇਬੰਦੀਆਂ ਆ ਰਹੀਆਂ ਨੇ ਜੇ ਤੁਸੀਂ ਇਹ ਲਓਗੇ ਮੈਂ ਇਹਨਾਂ ਨੂੰ ਤੋੜ ਕੇ ਅੱਡ ਚਲਾ ਜਾਊਂਗਾ ਤਾਂ ਆਪਣਾ ਏਕਤਾ ਤੋੜੀ ਕੀਨੇ ਸਾਥੀ ਉਹ ਸਾਥੀ ਵੀ ਏਕਤਾ ਤੋੜ ਕੇ ਚਲੇ ਗਏ ਨਰਿਆਣ ਸਾਹਿਬ ਵੀ ਏਕਤਾ ਤੋੜ ਕੇ ਗੈਰ ਰਾਜਨੀਤਿਕ ਮੋਰਚਾ ਬਣਾ ਲਿਆ ਫਿਰ ਸੰਯੁਕਤ ਮੋਰਚਾ ਦੋਸ਼ੀ ਇਹਦਾ ਕਿਵੇਂ ਬਣਿਆ ਜੀ ਜੀ ਉਹ ਕਿਹਨਾਂ ਵੰਡ ਕਰਨ ਦੇ ਡਿਸੀਜਨ ਪੈ ਲਿਆ ਮੈਂ ਦੱਸ ਪੀਛਕ ਦੋ ਫੋਰਮ ਬਣੇ ਨਾ ਦੋ ਫੋਰਮਾਂ ਦੋ ਫੋਰਮਾਂ ਨੂੰ ਲੜਨ ਦਾ ਅਧਿਕਾਰ ਹੈ ਜੀ ਉਹਨਾਂ ਨੇ ਬਣਾਇਆ ਤਾਂ ਲੜਨ ਵੀ ਜਾਣਦੇ ਆ ਅਸੀਂ ਉਹਨਾਂ ਦੇ ਸਪੋਰਟਰ ਆ ਦੇਖੋ ਇੱਕ ਵਾਰੀ ਇਹ ਜਿਹੜਾ ਕਹਿ ਦੇਣਾ ਵੀ ਅੱਜ ਮੀਟਿੰਗ ਛੱਤੀ ਆ ਮੈਨੂੰ ਲੱਗਦਾ ਬਹੁਤ ਮੀਟਿੰਗਾਂ ਹੋਈਆਂ ਨੇ ਕੌਣ ਭੁੱਲ ਗਿਆ ਇਹਨਾਂ ਨੂੰ ਲੜੇ ਨੇ ਸਾਡੀਆਂ ਕੁਝ ਜਥੇਬੰਦੀਆਂ ਖਾਸ ਕਰਕੇ ਸਾਡੀ ਜਥੇਬੰਦੀ ਢਾਈ ਮਹੀਨੇ ਬਾਰਡਰ ਤੇ ਬਿਠਰੀ ਜੀ ਉਹਨਾਂ ਦੇ ਸਪੋਰਟਰ ਦੇ ਵਿੱਚ ਹੋਰ ਵੀ ਗਿਆ ਕਿਸੇ ਨੇ ਅਜੇ ਤੱਕ ਧੰਨਵਾਦ ਵੀ ਨਹੀਂ ਕੀਤਾ ਪ੍ਰੈਸ ਨੂੰ ਇਹ ਦਿਸਿਆ ਹੀ ਨਹੀਂ ਹਾਂਜੀ ਉਹਨਾਂ ਨੇ ਉਹਨਾਂ ਨੇ ਦਿੱਤੇ ਹੋਏ ਪ੍ਰੋਗਰਾਮ ਦੇ ਦੇਖੋ ਇੱਕ ਸਾਥੀਓ ਤੁਹਾਨੂੰ ਕਹਿ ਜਾ ਇੱਕ ਇੱਕ ਪ੍ਰੈਸ ਦੇ ਵਿੱਚ ਬੜੀ ਗੱਲ ਪ੍ਰਚਲਿਤ ਹੈ ਕਿ ਅਸੀਂ ਇਹਨਾਂ ਨੂੰ ਚਿੱਠੀਆਂ ਗੱਡੀਆਂ ਇਹਨਾਂ ਨੂੰ ਇੰਤਾਂ ਵਾਸਤੇ ਗਿਆ ਮੈਂ ਤੁਹਾਨੂੰ ਦੱਸਦਾ ਵੀ ਚਿੱਠੀਆਂ ਦੇ ਵਿੱਚ ਲਿਖਿਆ ਕੀ ਹੈ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਚਿੱਠੀ ਸਾਨੂੰ ਵਸੂਲ ਹੋ ਗਈ ਉਹਨਾਂ ਦਾ ਸੱਦਾ ਸੀ ਵੀ ਆਹ ਮੋਰਚਾ ਦੇ ਵਿੱਚ ਆ ਜਾਓ ਆਹ ਮੋਰਚਾ ਦੇ ਵਿੱਚ ਆ ਕੇ ਇੱਥੇ ਹੀ ਇੱਕਤਾ ਹੋ ਸਕਦੀ ਹੈ ਉਗਰਾਹ ਜੀ ਇਹ ਤੋਂ ਪਹਿਲਾਂ ਆਪਾਂ ਕਮੇਟੀ ਬਣਾ ਕੇ ਉਹਨਾਂ ਕੋਲੇ ਗਏ ਆ ਉਹ ਸਾਫ਼ ਕਰੋ ਪਹਿਲਾਂ ਅਸੀਂ ਤਿੰਨ ਕਮੇਟੀਆਂ ਬਣਾ ਕੇ ਗਏ ਆ ਪਹਿਲਾਂ ਸਰਕਾਰ ਨਾਲ ਗੱਲ ਕਰਦੇ ਜਾਂਦੇ ਹਾਂ ਮੇਰੇ ਨੂੰ ਗਲਤ ਕਰਨਾ ਨਹੀਂ ਹਾਂ ਜਦੋਂ ਉਗਰਾਹ ਸਾਹਿਬ ਇਹ ਸਪਸ਼ਟ ਕਰਦੇ ਹੋ ਉਗਰਾਹ ਸਾਹਿਬ ਇਹ ਸਪਸ਼ਟ ਕਰਦੇ ਹੋ ਕਿ ਐਸ ਕੇ ਐਮ ਗੁਰਜੀਤ ਸਿੰਘ ਡੱਲੇਵਾਲ ਅਜ 23ਵੇਂ ਦਿਨ ਤੇ ਵਿੱਚ ਮਰਨ ਵਰਤ ਚਾ ਕੀ ਉਹ ਮਰਨ ਵਰਤ ਨੂੰ ਕੰਟੀਨਿਊ ਰੱਖਣ ਦੇ ਹੱਕ 'ਚ ਹੈ ਜਾਂ ਚਾਹੁੰਦਾ ਹੈ ਵੀ ਮਰਨ ਵਰਤ ਸਮਾਪਤ ਕਰ ਦਿੱਤਾ ਜਾਵੇ ਦੇਖੋ ਅਸੀਂ ਉਹਨਾਂ ਦੇ ਕੀਤੇ ਹੋਏ ਪ੍ਰੋਗਰਾਮ ਤੇ ਕਿਸੇ ਕਿਸਮ ਦੀ ਟਿੱਪਣੀ ਕਰੀਏ ਇਹ ਵਕਤ ਨਹੀਂ ਹੈ ਇਹ ਉਹਨਾਂ ਨੇ ਫੈਸਲਾ ਕਰਨਾ ਹੈ ਮਰਨਵਾਰਤ ਲਗਾਤਾਰ ਰੱਖਣਾ ਹੈ ਜਾਂ ਵਾਪਸ ਲੈਣਾ ਸਾਡਾ ਐਸਕੇਮ ਦੇ ਵਿੱਚ ਇਹ ਹੈਗਾ ਕੋਈ ਪ੍ਰੋਗਰਾਮ ਨਹੀਂ ਹੈ ਵੀ ਇਹ ਇਹ ਉਹਨਾਂ ਨੂੰ ਬੇਨਤੀ ਕਰੇ ਵੀ ਤੁਸੀਂ ਮਰਨਵਾਰਤ ਵਾਪਸ ਲਓ ਜਾਂ ਤੁਸੀਂ ਤੋੜੋ ਜਾਂ ਨਾ ਰੱਖੋ ਜਾਂ ਲਗਾਤਾਰ ਜਾਰੀ ਰੱਖੋ ਇਹ ਤੇ ਮੈਂ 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 ਉਗਰਾਹਾ ਨਹੀਂ ਮੈਂ ਐਸਕੇਮ ਦੀ ਦਾ ਬੁਲਾਦਾ ਬੁਲਣਾ ਐਸਕੇਮ ਦੀ ਇਹ ਪਹੁੰਚ ਹੈ ਐਸਕੇਮ ਨੇ ਨਹੀਂ ਕਿ ਫੈਸਲਾ ਕੋਈ ਕੀਤਾ ਕਿ ਉਹਨਾਂ ਨੂੰ ਮਰਨਵਾਰਤ ਤੋੜਨ ਵਾਸਤੇ ਕਹੋ ਜਾਂ ਜਾਰੀ ਰੱਖਣ ਵਾਸਤੇ ਤੁਸੀਂ ਇੱਕ ਪਰਚਾਹੀ ਨਹੀਂ ਹੋਣੀ ਹੈ ਗੱਲ ਕਹੀ ਹੈ ਕਿ ਸਾਰਾ ਉਸ ਕਿਸਾਨ ਦੀ ਸਾਡੇ ਲਈ ਜਾਨ ਬਹੁਤ ਕੀਮਤੀ ਹੈ ਤੁਸੀਂ ਕੀ ਕਰੋਗੇ ਕਿਸ ਤਰੀਕੇ ਨਾਲ ਉਪਰਾਲਾ ਕਰੋਗੇ ਕਿਉਂਕਿ ਜਿਹੜੀਆਂ ਗੱਲਾਂ ਖਬਰਾਂ ਆ ਰਹੀਆਂ ਨੇ ਉਹਦੇ ਵਿੱਚ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੈ ਅਸੀਂ ਸਰਕਾਰਾਂ ਤੋਂ ਦਵਾਈ ਪਾ ਸਕਦੇ ਆ ਭੈਣ ਜੀ ਦਵਾ ਪਾ ਰਿਹਾ ਤੇਰੀ ਤਰੀਕ ਦਾ ਪਰੋਪਾਤ ਪੱਤਰ ਤਾਂ ਦੇ ਰਹੇ ਆਂ ਬੰਦੇ ਦੀ ਜਾਨ ਬਚਾਉਣ ਦੀ ਜੇ ਸਰਕਾਰ ਮੰਗਾ ਮੰਨੇ ਹੋਰ ਅਸੀਂ ਕੀ ਕਰ ਸਕਦੇ ਸਰਕਾਰ ਨੂੰ ਕੰਮ ਕਰ ਸਕਦੇ ਬਾਬੂ ਲੱਗ ਰਿਹਾ ਕਿ ਕ੍ਰੈਡਿਟ ਮੋਰ ਦੀ ਚੀਜ਼ ਚੱਲ ਰਹੀ ਹੈ ਕਿਉਂਕਿ ਇੱਕ ਪਾਸੇ ਪੰਦਰਸਾ ਆਖ ਰਿਹਾ ਕਿ ਅਸੀਂ चीज चल रही ते इस ਦਾ ਫਾਇਦਾ ਕੀ ਸਰਕਾਰਾਂ ਨਹੀਂ ਉਠਾ ਰਹੀਆਂ ਕਿ ਇੱਥੇ ਤਾਂ ਇਨਸਾਈਟਿੰਗ ਬਹੁਤ ਚਲਦੀ ਹੈ ਮੈਂ ਸੱਚੀ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣੀ ਚਾਹੁੰਦਾ ਜਿਹੜੀ ਤੁਸੀਂ ਸੁਣਨ ਨੂੰ ਤਿਆਰ ਨਹੀਂ ਆ ਚਿੱਠੀ ਹੈ ਜਿਹੜੀ ਫਰਮਣ ਭੰਦੇਰ ਨੇ ਸਾਨੂੰ ਦਬਾਅ ਦਿੱਤਾ ਜਦੋਂ ਅਸੀਂ ਉਹਨਾਂ ਨੂੰ ਕਿਹਾ ਸਾਡੀ ਏਕਤਾ ਕਮੇਟੀ ਬਣੀ ਹੈ 22 22 ਫਰਵਰੀ ਵਾਲੇ ਦਿਨ ਐਸੇ ਜਗ੍ਹਾ ਤੇ ਆਲ ਇੰਡੀਆ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਉਹਦੇ ਵਿੱਚ ਫੈਸਲਾ ਹੋਇਆ ਕਿ ਉਹਨਾਂ ਨਾਲ ਏਕਤਾ ਦੀ ਗੱਲ ਚਲਾਈ ਜਾਵੇ ਜਿਹੜਾ ਕਹਿ ਰਹੇ ਹੋ ਵੀ ਤੁਸੀਂ ਏਕਤਾ ਨਹੀਂ ਕਰਦੇ ਤੁਸੀਂ ਉਹਨਾਂ ਨਾਲ ਨਹੀਂ ਜਾਂਦੇ ਆ ਸਾਨੂੰ ਚਿੱਠੀ ਆਈ ਹੈ ਸਰਬਨੁ ਭੰਦੇਰ ਦੀ ਆ ਸਰਬਨੁ ਭੰਦੇਰ ਦੇ ਫਾਰਮ ਦੀ ਚਿੱਠੀ ਹੈ ਤੇ ਆ ਜਿਹੜੀ ਡੱਲੇਵਾਲ ਸਾਹਿਬ ਦੀ ਚਿੱਠੀ ਹੈ 9 ਮਾਰਚ ਨੂੰ ਸਾਨੂੰ ਇਹ ਦੋ ਚਿੱਠੀਆਂ ਮਿਲੀਆਂ ਭੰਦੇਰ ਸਾਹਿਬ ਦੇ ਮੈਂ ਜ਼ਿਆਦਾ ਨਹੀਂ ਪੜ੍ਹਨੀ ਚਾਹੁੰਦਾ ਸੰਸਾਰੀ ਦਸੰਦ ਦਾ ਟਾਈਮ ਲੱਗਣਾ ਹੈ ਇਹਦੇ ਵਿੱਚ ਇਹ ਲਿਖਿਆ ਹੈ ਕਿ ਇਹ ਤਜਵੀਜ਼ ਇਹ ਵਿਚਾਰ ਹੋਇਆ ਹੈ ਕਿ ਆਪ ਵੱਲੋਂ ਪੇਸ਼ ਤਜਵੀਜ਼ ਜੋ ਘੋਲਾ ਵਿੱਚ ਵਿਚਾਰਦਮ ਸਥਾਨ ਰੱਖਦੀਆਂ ਹਨ ਐਜੰਡੇ ਤੇ ਨੁਕਤੇ ਜੋ ਕਿ ਕਿਸੇ ਭਾਵ ਟਕਰਾਵੇਂ ਅੰਕਤ ਹਨ ਨੂੰ ਸਮੇਂ ਦੀ ਲਾਜਾਕਤ ਪਛਾਣਦਿਆਂ ਭਵਿੱਖ ਵਿੱਚ ਗਰਭ ਵਿੱਚ ਵਿਚਾਰ ਚਰਚਾ ਤੇ ਛੱਡਿਆ ਛੱਡਿਆ ਮੌਜੂਦਾ ਹਾਲਤ ਨੂੰ ਮੁੱਖ ਛੱਡਿਆ ਜਾ ਸਕਦਾ ਹੈ ਮੌਜੂਦਾ ਹਾਲਤ ਨੂੰ ਮੁੱਖ ਰੱਖਦਿਆਂ ਚੱਲ ਰਹੇ ਕਿਸਾਨ ਅੰਦੋਲਨ ਨੂੰ ਤਾਕਤ ਦੇਣ ਲਈ ਅਸਾਰੂ ਚਰਚਾ ਦਾ ਸੱਦਾ ਦਿੰਨੇ ਆ ਕਿ ਸਾਡੇ ਵਾਲੇ ਘੋਲ ਚ ਆਜੋ ਬਸ ਆਹ ਜਵਾਬ ਹੈ ਉਹਨਾਂ ਦਾ ਇਦੋਂ ਪਿੱਛੋਂ ਆਹ ਜਵਾਬ ਹੈ ਡੱਲੇਵਾਲ ਸਾਹਿਬ ਦੀ ਚਿੱਠੀ ਹੈ ਇਹ ਸੁਣੋ ਹੋਰ ਵੀ ਇਦੋਂ ਵੀ ਖਤਰਨਾਕ ਹੈ ਇਹਨਾਂ ਨੇ ਜਵਾਬ ਕੀ ਚ ਲਿਖਿਆ ਕਿ ਚੱਲ ਰਹੇ ਅੰਦੋਲਨ ਦੌਰਾਨ ਅਜਈਆਂ ਚਿੱਠੀਆਂ ਅਤੇ ਬਿਆਨਬਾਜ਼ੀਆਂ ਲੜ ਰਹੀਆਂ ਧਿਰਾਂ ਦਾ ਧਿਆਨ ਅਸਲ ਮੁੱਦੇ ਤੋਂ ਪਟਕਾਲ ਪਟਕਾ ਕੇ ਦਰਸਤ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਹਨ ਜੋ ਕਿ ਕਿਸੇ ਵੀ ਤਰੀਕ ਤਰ੍ਹਾਂ ਨਾਲ ਇਹ ਉਚਿਤ ਨਹੀਂ ਮੰਨਿਆ ਜਾ ਸਕਦਾ ਇਸ ਤੋਂ ਬਾਅਦੂਦ ਅਗਰ ਆਪ ਐਸਕੇਨ ਗੈਰ ਰਾਜਨੀਤਿਕ ਦੇਸ਼ ਨਾਤਾ ਤੇ ਪੈਰਾ ਦੇਣ ਲਈ ਆਪਣਾ ਹੱਥ ਅੱਗੇ ਵਧਾਉਨੇ ਹੋ ਤਾਂ ਏਕਤਾ ਲਈ ਵਿਚਾਰਿਆ ਜਾ ਸਕਦਾ ਹੈ ਆ ਸਾਥੀਆਂ ਦਾ ਜਵਾਬ ਹੈ ਜਿਹੜਾ ਤੁਹਾਡੇ ਕੋਲੇ ਨਹੀਂ ਆਇਆ ਆਪਣੀ ਚਿੱਠੀ ਦਾ ਵੀ ਦੱਸੋ ਜੀ ਇਹ ਕਿੰਨੀ ਇੰਟਰਗਰ ਕਰਕੇ ਆਉਂਦੀ ਆ ਚਿੱਠੀ ਦੇ ਕੇ ਆਇਆ ਅਸੀਂ ਫਰਵਰੀ ਦੇ ਲਾਸਟ ਚ ਉਹਨਾਂ ਨੂੰ ਇਹਦੇ ਚ ਤਿੰਨ ਨੁਕਤੇ ਅਸੀਂ ਫੇਸ਼ ਕੀਤੇ ਆ ਆ ਚਿੱਠੀ ਰਾਨੀ ਅਸੀਂ ਉਹਨਾਂ ਨੂੰ ਕਿਹਾ ਵੀ ਸਾਥੀਓ ਜੇ ਇੱਕ ਨਹੀਂ ਹੋਇਆ ਜਾ ਸਕਦਾ ਜੇ ਫਾਰਮ ਇੱਕ ਨਹੀਂ ਹੋ ਸਕਦੇ ਜਥੇਬੰਦੀਆਂ ਇੱਕ ਨਹੀਂ ਹੋ ਸਕਦੀਆਂ ਕਿ ਮਿਨੀਮਮ ਪ੍ਰੋਗਰਾਮ ਤੇ ਤਾਲਮਿਲ ਮੇ ਐਕਸ਼ਨ ਕੀਤੇ ਜਾ ਸਕਦੇ ਨੇ ਜਦੋਂ ਤੁਸੀਂ ਕੋਈ ਐਕਸ਼ਨ ਕਰੋ ਤਾਂ ਉਹਨੂੰ ਅਸੀਂ ਇੰਪਲੀਮੈਂਟ ਕਰੀਏ ਪੰਜਾਬ ਦੇ ਜਨਤਕ ਜਥੇਬੰਦੀਆਂ ਇੰਪਲੀਮੈਂਟ ਕਰਨ ਜਾਂ ਉਹਨੂੰ ਐਸਕੇਮ ਆਲ ਇੰਡੀਆ ਇੰਪਲੀਮੈਂਟ ਕਰੇ ਜੇ ਅਸੀਂ ਉਧਰੋਂ ਕੋਈ ਐਕਸ਼ਨ ਦਿੰਨੇ ਆ ਉਹਨੂੰ ਤੁਸੀਂ ਲਾਗੂ ਕਰੋ ਕਿਸੇ ਵੀ ਰੂਪ ਚ ਕਰੋ ਭਾਵੇਂ ਜੇ ਫਰਜ ਕਰ ਲੋ ਅਸੀਂ ਰੇਲਾ ਰੋਕਣ ਦਾ ਸੱਦਾ ਦਿੰਦੇ ਆ ਤੁਸੀਂ 2 ਘੰਟੇ ਆਪਣੇ ਇੱਥੇ ਮੋਰਚੇ ਦੇ ਵਿੱਚ ਕੋਈ ਹੋਰ ਪ੍ਰਦਰਸ਼ਨ ਕਰ ਦਿਓ ਜਾਂ ਪੰਜਾਬ ਦੇ ਵਿੱਚ ਜਨਨੀ ਤਾਲ ਮੇਲ ਵਿੱਚ ਅਖੰਡ ਦੇ ਵਿੱਚ ਆਪਾਂ ਇੱਕ ਦੀ ਸੀ ਇਹ ਮਿਨੀਮਮ ਪ੍ਰੋਗਰਾਮ ਤੇ ਆ ਅਸੀਂ ਚਿੱਠੀ ਦੇ ਵਿੱਚ ਪਹਿਲੇ ਤਿੰਨ ਨੁਕਤੇ ਉਹਨਾਂ ਨੂੰ ਦੇ ਕੇ ਆ ਸੀ ਜਿਹਦੇ ਜਵਾਬ ਤੋਂ ਸਾਥੀਆਂ ਨੇ ਕਿਹਾ ਵੀ ਇਹ ਚਿੱਠੀਆਂ ਤਾਂ ਬਈ ਦੁਸ਼ਮਣ ਦੇ ਪੱਖ ਵਿੱਚ ਭੁਗਤਵੀਆਂ ਨੇ ਤੁਸੀਂ ਤੁਸੀਂ ਸਾਨੂੰ ਦੱਸੋ ਕਿਵੇਂ ਕਹੋਗੇ ਵੀ ਇਹ ਇੱਕ ਤਾਕੀਕਤੀ ਆ ਜਿਹੜੀ ਆ ਚਿੱਠੀ ਹੋਰ ਆਈ ਹੈ ਜਿਹੜੀ ਆ ਚਿੱਠੀ ਹੈ ਅੱਜ ਵੀ ਸਾਡਾ ਇਹ ਹੈ ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ ਆ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਪੰਜਾਬ 'ਤਿਆਂ 13 ਤਰੀਕ ਨੂੰ ਸ਼ੁਭਕਰਨ ਤੇ ਗੋਲੀ ਬੱਜੀ ਬੰਦਾ ਸ਼ਹੀਦ ਹੋ ਗਿਆ 14 ਤਰੀਕ ਨੂੰ ਇਹਨਾਂ ਜਥੇਬੰਦੀਆਂ ਨੇ ਲੁਧਿਆਣਾ ਵਿੱਚ ਮੀਟਿੰਗ ਕੀਤੀ ਤੇ ਅਸੀਂ ਕਿਸੇ ਹੋਰ ਜਗ੍ਹਾ ਤੇ ਮੀਟਿੰਗ ਕੀਤੀ ਇਹਨਾਂ ਨੇ 14 ਨੂੰ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫਰੀ ਕੀਤੇ ਤੇ ਅਸੀਂ 15 ਤਰੀਕ ਨੂੰ ਤਿੰਨ ਘੰਟੇ ਲਦੇ ਮੰਦਿਰ ਨੇਰ ਮੈਂ ਇਹ ਦੇਰਸ਼ਨ ਪਾ ਲਏ ਅਸੀਂ ਤਿੰਨ ਜਥੇਬੰਦੀਆਂ ਨੇ ਉਹਨਾਂ ਰੇਡਾਂ ਰੋਕੀਆਂ 15 ਤਰੀਕ ਨੂੰ ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਉਹਨਾਂ ਦੀ ਮਤ ਨਹੀਂ ਕਰਦੇ ਆ ਹੁਣ ਜਦੋਂ ਉਹਨਾਂ ਦੇ ਹੱਥ ਰੂਗੈ ਦੇ ਗੋਲੇ ਸਿੱਟੇ ਆ ਸਾਥੀਆਂ ਦਾ ਬਹੁਤ ਵੱਡਾ ਪਿਆਰ ਆਇਆ ਹੈ ਵੀ ਸਰਕਾਰ ਦੀ ਦਿਖੇਦੀ ਕੀਤੀ ਹੈ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਅਰਥੀ ਭੂਖ ਮਜਾਰੇ ਕੀਤੇ ਨੇ ਦੂਜੇ ਪਾਸੇ ਇੱਕ ਸੁਣ ਲੋ ਜੀ ਗੱਲ ਦੂਜੇ ਪਾਸੇ ਰਵਈਆ ਉਧਰ ਲੱਗੀ ਆ ਰਹੀ ਹੈ ਸ਼ੁਭ ਕਰਨ ਮਰਿਆ ਅਸੀਂ ਸਾਰੇ ਦੇ ਸਾਰੇ ਉਥੇ ਗਏ ਅਸੀਂ ਸੰਸਕਾਰ ਕਰਾ ਕੇ ਆਏ ਅਸੀਂ ਫੁੱਲਾ ਤੇ ਗਏ ਅਸੀਂ ਭੋਗ ਤੇ ਲੰਗਰ ਲਾਏ ਆਪਦਾ ਕੱਠ ਲੈ ਕੇ ਗਏ ਪਰ ਜਦੋਂ ਅਸੀਂ ਸਟੇਜ ਤੇ ਕੇ ਸਾਥੀਆਂ ਨੂੰ ਉੱਥੇ ਦੇ ਮੂਹਰੇ ਸਾਨੂੰ ਬੁਲਾਇਆ ਤੱਕ ਨਹੀਂ ਤੇ ਇੱਕ ਵੀ ਬੰਦੇ ਨੂੰ ਸੰਯੁਕਤ ਮੋਰਚੇ ਦੇ ਉੱਤੇ ਟਾਈਮ ਨਹੀਂ ਦਿੱਤਾ ਗਿਆ। ਰਬਈਆ ਉਧਰੋਂ ਆ ਰਿਹਾ ਤੇ ਦੋਸ਼ੀ ਸਾਨੂੰ ਟਰਾਇਆ ਜਾ ਰਿਹਾ। ਰਾਜਾ ਸਾਹਿਬ, ਅਗਰਾਜ ਸਾਹਿਬ ਸੰਯੁਕਤ ਕੇ ਸਾਹਮਣੇ ਆਉਂਦੇ ਹਾਂ। ਰਾਜਾ ਸਾਹਿਬ ਇਸੇ ਮੋਰਚੇ ਨੂੰ ਲੈ ਕੇ ਸੰਯੁਕਤ ਸੰਯੁਕਤ ਮੋਰਚਾ ਵੋਟਿੰਗ ਕਰਦਾ ਹੈ। ਅੱਜ ਵੋਟਿੰਗ ਵਿੱਚ ਕੀ ਕੋਈ ਹੋਇਆ ਹੈ? ਲੋਰੀ ਦੇ ਸ਼ੰਪੂ ਨੂੰ ਲੈ ਕੇ ਰਬਈਆ ਕਹਿੰਦੇ ਮੈਨੂੰ ਪਤਾ ਨਹੀਂ। ਇਧਰੋਂ ਆਇਆ ਇਹ ਸਵਾਲ। ਸੀਮਾ ਜੀ ਜਿਹੜੇ ਸਾਥੀਆਂ ਨੂੰ ਐ ਲੱਗਦਾ ਵੀ ਅਸੀਂ ਉੱਥੇ ਜਾਦੇ ਕਿਉਂ ਨਹੀਂ? ਭਾਵੇਂ ਤਾਂ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਨਹੀਂ ਸੀ ਹੋ ਸਕਿਆ ਪਰ ਅਸੀਂ 7-8 ਜੱਦੇ ਬੰਦੀਆਂ ਦੇ ਆਗੂ ਥੋੜੇ ਰਾਹੀ ਗਏ ਆ ਉੱਥੇ ਨਹੀਂ ਵੋਟਿੰਗ ਵੋਟਿੰਗ ਨਹੀਂ ਉੱਥੇ ਮੌਸਿਕ ਉੱਥੇ ਵਧੀਆਂ ਜਾਨ ਦੇ ਹੱਕ ਚ ਸੀਗੇ ਨਹੀਂ ਅੱਜ ਕੋਈ ਵੋਟਿੰਗ ਨਹੀਂ ਹੋਈ ਸੀ ਕੋਈ ਵੋਟਿੰਗ ਨਹੀਂ ਹੋਈ ਆਮ ਸਹਿਮਤੀ ਸਾਰਿਆਂ ਦੀ ਆ ਇੱਕ ਮਿੰਟ ਤਾਂ ਉੱਥੇ ਜਾ ਕੇ ਤੁਸੀਂ ਸਾਰੇ ਪ੍ਰੈਸ ਵਾਲਿਆਂ ਨੇ ਦੇਖਿਆ ਕਾਕਾ ਸਿੰਘ ਕੋਟੜਾ ਇਹ ਕਹਿ ਰਿਹਾ ਕਹਿ ਰਿਹਾ ਜਦੋਂ ਮੈਂ ਤੇ ਟਕੈਤ ਸਾਹਿਬ ਲਖਵਾ ਸਾਹਿਬ ਪੰਜ ਛੇ ਸਾਡੇ ਆਗੂ ਹੋਰ ਸੀ ਤਾਂ ਪ੍ਰੈਸ ਕਹਿੰਦੀ ਵੀ ਅੱਜ ਇਹ ਵੀ ਆਇਆ ਤਾਂ ਉਹ ਕੀ ਬੋਲਦਾ ਪਰ ਸੋਚੀਏ ਕਿ ਅਭੀ ਉਹ ਤਾਂ ਜਾਂ ਦੇਖਦੇ ਵੀ ਮਰਦਾ ਕਦੋਂ ਐ ਵੀ ਫਲਾਣਿਆਂ ਫਲਾਣਿਆਂ ਨੇ ਉਦੋਂ ਮਰਨ ਮਰਤ ਰੱਖਿਆ ਸੀ ਦੂਜੇ ਦੇਖਣਾ ਹੀ ਮਰਦਾ ਕਦੋਂ ਆ ਇਹ ਵੀ ਉਹੀ ਆਲਾ ਵੀ ਤਾਂ ਮਰਦੇ ਨੂੰ ਦੇਖਣ ਆਏ ਆ ਅਸੀਂ ਉੱਥੇ ਜਾ ਕੇ ਵੀ ਛਿੱਤਰ ਖਾਦੇ ਅਸੀਂ ਮੋਰਚੇ ਉਹਨਾਂ ਦੇ ਹੱਕ 'ਚ ਲਾ ਕੇ ਵੀ ਛਿੱਤਰ ਖਾਦੇ ਉਹਦੀ ਘਰ ਵਾਲੀ ਗੁਰਾਂ ਸਾਹਿਬ ਅੱਜ ਪ੍ਰੀਮ ਕੋਡ ਰੈਟਰੈਕ ਕੀਤਾ ਹੈ ਪੰਜਾਬ ਸਰਕਾਰ ਦੂਨੀ ਟੱਲੇਵਾਜੀ ਦਾ ਮੰਨ ਰੱਖਿਆ ਸੀ ਤਰ੍ਹਾਂ ਫਲਾਇਆ ਜਾਵੇ ਤਾਂ ਅਗਰ ਪੰਜਾਬ ਸਰਕਾਰ ਜਵਲਨ ਨੂੰ ਤਾਂ ਵਾਅਦਾ ਫਲਵਾਉਂਦੀ ਹੈ ਫੇਰ ਤੁਹਾਡੀ ਗੋਲਗੀ ਰਹੇਗੀ ਇਹ ਆ ਜਾਂ ਜਦੋਂ ਵੀ ਕੁਝ ਵਾਪਰਦਾ ਜਬਰ ਕਿਸੇ ਤਰ੍ਹਾਂ ਦਾ ਵੀ ਉਸ ਮੋਰਚੇ ਦੇ ਵਿੱਚ ਸਾਡੀਆਂ ਜਥੇਬੰਦੀਆਂ ਪਹਿਲਾਂ ਵੀ ਸੰਸਿਆਰ ਨੇ ਹਰ ਵੇਲੇ ਸੰਸਿਆਰ ਰਹਿੰਦੀਆਂ ਨੇ ਅੱਜ ਵੀ ਅਸੀਂ ਜੇ ਕੋਈ ਇਹੋ ਜੀ ਗੱਲ ਹੋ ਗਈ ਅਸੀਂ ਫੌਨ ਹੀ ਕੰਟੈਕਟ ਕਰਕੇ ਅਸੀਂ ਕੋਈ ਨਾ ਕੋਈ ਐਕਸ਼ਨ ਪਲਾਨ ਕਰਾਂ ਸਰਕਾਰ ਨੂੰ ਜ਼ਬਰ ਨਹੀਂ ਕਰਦੇ ਹੋਏ ਜ਼ਬਰ ਦਾ ਵਿਰੋਧ ਕਰਾਂਗੇ ਭਾਵੇਂ ਅੱਧੀ ਰਾਤ ਆਉਣਾ ਪਈ ਸਾਨੂੰ 31 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਆ ਉਹਦਾ ਸਮਰਥਨ ਕਰਦੇ ਹੋ ਜੀ ਦੇਖੋ ਸੋਚ ਇਹ 24 ਤਰੀਕ ਦੀ ਮੀਟਿੰਗ ਆਈ ਸਾਡੀ ਉਹਦੇ ਚ ਵਿਚਾਰਾਂਗੇ ਇੱਕ ਕਮਿਊਨਿਟੀ ਵੀ ਵੀ ਆ ਤੇ ਬਾਕੀ ਜੇ ਤੇ ਬੰਦੀਆਂ ਇਸ ਤਰ੍ਹਾਂ ਦਾ ਤੁਹਾਡੇ ਤੱਕ ਵੀ ਸੁਨੇਹਾ ਲੱਗਿਆ ਹੋਊਗਾ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਚੱਲਦੀਆਂ ਨੇ ਇਹ ਯਾਰ ਸਵਾਲ ਕਿਹੋ ਜਿਹਾ ਪੁੱਛਣਾ ਅਸੀਂ ਤਾਂ ਕਾਮਨਾ ਕਰਦੇ ਆ ਵੀ ਡੱਲੇ ਵਾਲੀ ਸਿਹਤ ਵਧੀਆ ਰਹੇ ਤੁਹਾਨੂੰ ਭੋਗ ਤੇ ਪੁੱਛੀ ਜਾਂਦੇ ਯਾਰ ਇਸ ਤਰ੍ਹਾਂ ਦਾ ਨੈਟਿਵ ਚੱਲ ਰਿਹਾ ਇੱਕ ਦੂਸਰਾ ਦਾ ਪੁੱਲਾ ਯਾਰ ਅਸੀਂ ਤਾਂ ਕਾਮਨਾ ਕਰਦੇ ਆ ਜਾਂਦੇ ਦਾ ਇਹ ਵੀ ਹੈ ਜਦੋਂ ਕਾਕਾ ਕੋਲ ਨੇ ਬੋਲੀਆ ਸਾਡੇ ਬਾਰੇ ਜਦੋਂ ਕਾਕਾ ਕੋਲ ਨੇ ਬੋਲਿਆ ਸਾਡੇ ਬਾਰੇ ਬਈ ਇਹ ਤਾਂ ਮਰੇ ਦਾ ਮੂੰਹ ਦੇਖਣ ਆਏ ਨੇ ਅਸਲ 'ਚ ਤੇ ਫਿਰ ਉਹਦੇ ਪ੍ਰੈਸ ਨੇ ਕੀ ਕਿਹਾ ਥੱਲੇ ਲੋਕਾਂ ਨੇ ਕੀ ਕਿਹਾ ਇਹੋ ਕਲੇਸ਼ਾ ਫਿਰ ਉਹਨਾਂ ਵੱਲੋਂ ਵੀ ਕੋਈ ਕੁੱਤੀਆਂ ਹੋਣਗੇ ਤਾਂ ਕਾਦੀ ਇਹੋ ਇਹਦਾ ਗਏ ਆ ਉੱਥੇ ਜਿਵੇਂ ਜੋ ਕਹਿ ਸਕਦੇ ਹੋ ਤੁਸੀਂ ਦੇਖੋ ਸਰ ਤੁਹਾਡਾ ਇਹ ਸਵਾਲ ਠੀਕ ਨਹੀਂ ਆ ਅਸੀਂ ਅਸੀਂ ਇਹਦੇ ਤੋਂ ਆਏ ਨਹੀਂ ਆ ਸਾਡਾ ਗਿਆ ਸਾਡੇ ਗਿਆ ਤੋਂ ਬਾਅਦ ਉਹਨਾਂ ਨੇ ਕਿਹਾ ਅਸੀਂ ਤੁਸੀਂ ਸਾਡੀ ਸੁਣ ਲਓ ਆ ਸਾਡਾ ਕੀ ਜਵਾਬ ਹੈ ਅਸੀਂ ਕਹਿੰਦੇ ਆ ਵੀ ਉਹਨਾਂ ਦੀ ਸਿਹਤ ਸਹੀ ਰਹੇ ਉਹ ਜਿਉਂਦੇ ਰਹਿਣ ਤੇ ਸਰਕਾਰ ਕਿਸੇ ਤਰੀਕੇ ਨਾਲ ਉਹਨਾਂ ਦੀਆਂ ਮੰਗਾਂ ਤੇ ਸੰਤੁਸ਼ਟੀ ਕਰਵਾਵੇ ਉਹਨਾਂ ਦੀ ਅਸੀਂ ਤਾਂ ਉਹਨਾਂ ਦੀ ਸਿਹਤ ਜੈਵੀ ਦੀ ਕਾਮਨਾ ਕਰਦੇ ਆ ਸਾਡੇ ਅਸੀਂ ਤਾਂ ਹੁਣ ਗਵਰਨਰ ਸਾਹਿਬ ਨੂੰ ਵੀ ਇਹੀ ਕਹਿਣ ਚੱਲੇ ਆ ਆ ਮੀਟਿੰਗ 'ਚ ਉੱਠ ਕੇ ਅਸੀਂ ਗਵਰਨਰ ਸਾਹਿਬ ਕੋਲ ਜਾਣਾ ਉਹਨਾਂ ਨੂੰ ਵੀ ਇਹੀ ਬੇਨਤੀ ਕਰਨੀ ਵੀ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਬੰਦੇ ਦੀ ਜਾਨ ਬਚਾਈ ਜਾਵੇ ਸਰ ਇੱਕ ਤਾਂ ਕਮੇਟੀ ਕਦੋਂ ਜਾਏਗੀ ਇੱਕ ਦਾ ਕਮੇਟੀ ਦੇ ਤਰੀਕ ਨੂੰ ਜੀ ਪਟਿਆਲੇ ਪਟਿਆਲੇ ਆਸੀ ਸਮਾ 11 ਨਾ ਸਰਬ ਇੱਕ ਕੌਣ ਕੌਣ ਵਰਗ ਮੀਟਿੰਗ ਦੇ ਵਿੱਚ ਇੱਕ ਦਾ ਕਮੇਟੀ ਮੈਂ ਪਹਿਲਾਂ ਗਣਿਆ ਗਿਆ ਸਰਦਾਰ ਜੀ ਮਾਨ ਜੀ ਇੱਕ ਰਾਜਵਾਲ ਸਾਹਿਬ ਬਲਬੀਰ ਸਿੰਘ ਰਾਜਵਾਲ ਰਮੇਂਦਰ ਪਟਿਆਲਾ ਡਾਕਟਰ ਦਰਸ਼ਨਪਾਲ ਜੁਗਿੰਦਰ ਉਗਰਾਹ ਹਨਨ ਮੁੱਲਾ ਜੀ ਤੇ ਜੁਧਵੀਰ ਜੀ ਠੀਕ ਹੈ ਜੀ ਹਲੋ ਅਜੀ